ਸੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਖਰੀ ਉਮੀਦ ਫਾਊਂਡੇਸ਼ਨ ਗੋਤਾਖੋਰ ਪ੍ਰਗਟ ਸਿੰਘ ਪੱਚੀ ਸਾਲਾਂ ਤੋਂ ਇਨਸਾਨੀਅਤ ਦੀ ਫ੍ਰੀ ਆਫ ਕੋਸਟ ਸੇਵਾ ਨਿਭਾ ਰਹੇ ਹਾਂ, ਬਿਨਾਂ ਸਰਕਾਰ ਬਿਨਾਂ ਪ੍ਰਸ਼ਾਸਨ ਦੀ ਮਦਦ ਤੋਂ। ਦੇਸ਼ਾਂ ਵਿਦੇਸ਼ਾਂ 'ਚ ਬੈਠੇ ਸਾਡੇ ਭੈਣ ਭਰਾਵਾਂ ਦੇ ਬਦੌਲਤ ਜੋ ਸਾਡੇ ਨਾਲ ਜੁੜੇ ਨੇ। ਫਿਲਹਾਲ ਇੱਧਰ ਆ ਸਾਰਾ ਪਹਾੜੀ ਏਰੀਆ ਆਪਣੇ ਪਿੱਛੇ ਵੇਖ ਸਕਦੇ ਹੋ, ਸਾਰਾ ਪਹਾੜੀ ਏਰੀਆ ਆ। ਰਸਤੇ ਵੇਖ ਲਓ ਜੰਗਲਾਂ ਦੇ, ਆ ਸਾਰਾ ਜੰਗਲ ਏਰੀਆ ਦਾ ਬਕਾਇਦਾ ਬੋਰਡ ਲੱਗਾ ਹੋਇਆ, ਮੋਇਆਂ ਦੀ ਮੰਡੀ ਜਟਵਾੜ ਜੰਗਲ ਰਸਤਾ। ਅੱਜ ਪਹੁੰਚਿਆ ਜੀ ਅਨੰਦਪੁਰ ਸਾਹਿਬ, ਪੰਜਾਬ ਦੀ ਪਾਵਨ ਧਰਤੀ ਤੇ, ਔਰ ਆਪਾਂ ਅੱਗੇ ਜਾ ਰਹੇ ਹਾਂ ਪਿੰਡ ਜਟਵਾੜ ਨੂਰਪੁਰ ਬੇਦੀ, ਜਿੱਥੇ ਬਾਬਾ ਅਜੈਬ ਸਿੰਘ ਜੀ ਫੱਕਰ ਉਹਨਾਂ ਵੱਲੋਂ ਇੱਕ ਕੁਸ਼ਤੀ ਦੰਗਲ ਮੇਲਾ ਕਰਾਇਆ ਜਾ ਰਿਹਾ। ਔਰ ਸਾਡੇ ਨਾਲ ਪਿਛਲੇ ਇੱਕ ਸਾਲ ਤੋਂ ਕੋਕੀ ਵੀਰ ਕੈਨੇਡਾ ਤੋਂ ਜੁੜਿਆ, ਗੁੱਗੂ ਗਿੱਲ ਵੀਰ ਦੁਬਈ ਤੋਂ ਜੁੜਿਆ, ਔਰ ਉਹ ਲਗਾਤਾਰ ਇੱਕ ਸਾਲ ਤੋਂ ਆਪਣੇ ਨਾਲ ਸੰਪਰਕ ਸਨ। ਉਹਨਾਂ ਨੇ ਕਿਹਾ ਸੀ ਕਿ ਭਾਜੀ ਇੰਨੀ ਤਰੀਕ ਨੂੰ ਗਿਆਰਾਂ ਨਵੰਬਰ ਨੂੰ ਅਸੀਂ ਕੁਸ਼ਤੀ ਕੱਪ ਕਰਾ ਰਹੇ ਹਾਂ, ਤੁਸੀਂ ਜ਼ਰੂਰ ਪਹੁੰਚਣਾ। ਸਵੇਰੇ ਸਾਢੇ ਦਸ ਵਜੇ ਘਰੋਂ ਨਿਕਲੇ ਸਾਂ, ਚਾਰ ਸਾਢੇ ਚਾਰ ਘੰਟੇ ਦਾ ਰਸਤਾ ਸਾਰਾ ਪੰਜਾਬ ਦੇ ਵਿੱਚੋਂ ਨਿਕਲਦੇ ਹੋਏ ਫਿਲਹਾਲ ਆ ਜੰਗਲ ਏਰੀਆ ਜਿੱਥੇ ਵੀਰ ਹੋਰਾਂ ਦਾ ਪਿੰਡ ਏ ਉੱਥੇ ਪਹੁੰਚ ਰਹੇ ਹਾਂ। ਕੁਸ਼ਤੀ ਮੇਲਾ ਚੱਲਣ ਦਿਆ, ਸਾਧਾਂ ਮਹਾਂਪੁਰਸ਼ਾਂ ਦੇ ਦਰਸ਼ਨ ਕਰਾਂਗੇ, ਵੱਡੇ ਵੱਡੇ ਨਾਮੀ ਪਹਿਲਵਾਨ ਕੁਸ਼ਤੀ ਦੇ ਪਹੁੰਚੇ ਨੇ, ਉਹਨਾਂ ਦੇ ਦਰਸ਼ਨ ਮੇਲੇ ਕਰਾਂਗੇ। ਬਾਕੀ ਉਹਨਾਂ ਵੀਰਾਂ ਵੱਲੋਂ ਜੋ ਮਾਨ ਸਨਮਾਨ ਮਿਲੇਗਾ ਉਹ ਵੀ ਤੁਹਾਨੂੰ ਸਾਰਾ ਕੁਝ ਦੱਸਾਂਗੇ, ਪਰ ਐਂਡ ਤੱਕ ਵੀਡੀਓ ਨਾਲ ਜੁੜੇ ਰਹਿਣਾ। ਤੇ ਫਿਲਹਾਲ ਪਹੁੰਚ ਗਿਆ, ਇੱਥੋਂ ਸਿਰਫ ਡੇਢ ਕਿਲੋਮੀਟਰ ਰਹਿ ਗਿਆ ਮੋਇਆਂ ਦੀ ਮੰਡੀ ਜਟਵਾੜ ਜੰਗਲ ਰਸਤਾ। ਬਾਕੀ ਆਵਾਜ਼ ਇੱਥੇ ਆ ਰਹੀ ਹੈ ਉਹਨਾਂ ਦੀ, ਹੁਣ ਉੱਥੇ ਪਹੁੰਚ ਕੇ ਤੁਹਾਨੂੰ ਐਂਡ ਤੱਕ ਸਾਰਾ ਕੁਝ ਦੱਸਾਂਗੇ। ਸੋ ਪਲੀਜ਼ ਜੁੜਿਆ ਕਰੋ, ਸ਼ੇਅਰ ਕਰਿਆ ਕਰੋ, ਸਹਿਯੋਗ ਕਰਿਆ ਕਰੋ। ਆਖਰੀ ਉਮੀਦ ਫਾਊਂਡੇਸ਼ਨ ਗੋਤਾਖੋਰ ਪ੍ਰਗਟ ਸਿੰਘ। ਔਰ ਆ ਹੌਲੀ ਹੌਲੀ ਜਿਵੇਂ ਜਿਵੇਂ ਕੁਸ਼ਤੀ ਦੰਗਲ ਸ਼ੁਰੂ ਹੋ ਗਿਆ, ਲਗਾਤਾਰ ਮੋਟਰਸਾਈਕਲਾਂ ਕਾਰਾਂ ਦੇ ਨਾਲ ਕਾਫੀ ਭੈਣ ਭਰਾ ਵੀ ਇੱਥੇ ਪਹੁੰਚ ਰਹੇ ਨੇ। ਸੋ ਸ਼ੁਕਰੀਆ ਜੀ, ਮਿਲਦੇ ਹਾਂ, ਜੁੜੇ ਰਹਿਣਾ।
ਆਓ ਆ ਗਿਆ ਸੂਰਜ ਪਹਿਲਵਾਨ ਸ਼੍ਰੀ ਚਮਕੌਰ ਸਾਹਿਬ। ਵਾਹ ਜੀ ਵਾਹ, ਕਹਿੰਦਾ ਇੱਕ ਸੂਰਜ ਅਕਬਰ ਸਾਹਿਬ ਧੁੱਪਾਂ ਜੇਠ ਤੇ ਹੜ੍ਹ ਦੀਆਂ ਕਿ ਤਪਦੀ ਜਿਵੇਂ ਤੰਦੂਰੀ ਰੋਟੀ ਇੰਜ ਪਿੰਡ ਨੂੰ ਸੜਦੀਆਂ। ਵਾਹ ਜੀ ਵਾਹ। ਲਤੀਫ ਪਹਿਲਵਾਨ ਚਮਕੌਰ ਸਾਹਿਬ।
Gotakhor ਹੈ ਜਿਹਨੇ ਸੈਂਕੜੇ ਲਾਸ਼ਾਂ ਕੱਢੀਆਂ ਨੇ ਤੇ ਬਹੁਤ ਬਹੁਤ ਧੰਨਵਾਦ ਕਰਦਾ, ਨਹੀਂ ਤੇ ਕੋਈ ਪਾਣੀ 'ਚ ਨਹੀਂ ਵੜਦਾ। ਇਹਨਾਂ ਵੀਰਾਂ ਦੀ ਜਿਹੜੀ ਆਖਰੀ ਉਮੀਦ ਹੈ, ਅਗਰ ਸਾਡਾ ਭਰਾ ਗੱਗੂ ਬਾਈ ਉਹਨਾਂ ਵੱਲੋਂ, ਬਾਬਾ ਮਹਾਰਾਜ ਫੱਕਰ ਜੀ ਉਹਨਾਂ ਵੱਲੋਂ ਇਹ ਵਿਸ਼ੇਸ਼ ਮਾਨ ਸਨਮਾਨ ਭਰਾ ਦਾ ਕੀਤਾ ਜਾਣਾ। ਆਹ ਦੇ ਦਿਓ ਮੇਰੇ ਵਾਲਾ, ਮੇਰੇ ਵਾਲਾ ਦੇ ਦਿਓ।
ਤੇ ਬਾਬਾ ਅਜੈਬ ਸਿੰਘ ਜੀ ਫੱਕਰ ਜੀ, ਬਾਬਾ ਪ੍ਰੀਤਮ ਸਿੰਘ ਜੀ ਔਰ ਭਾਜੀ ਕੋਕੀ ਦੀਪ ਕੈਨੇਡਾ ਤੋਂ, ਭਾਜੀ ਗੁੱਗੂ ਗਿੱਲ ਭਾਜੀ, ਹੋਰ ਸਾਰੇ ਵੀਰਾਂ ਦਾ ਦਿਲੋਂ ਸ਼ੁਕਰੀਆ ਜੋ ਅੱਜ ਮੈਨੂੰ ਹਰਿਆਣੇ ਕੁਰੂਕਸ਼ੇਤਰ ਤੋਂ ਛੋਟੇ ਜਿਹੇ ਸੇਵਾਦਾਰ ਨੂੰ ਇੱਥੇ ਬੁਲਾ ਕੇ ਸੰਤਾਂ ਮਹਾਂਪੁਰਸ਼ਾਂ ਦੇ ਦਰਸ਼ਨ ਕਰਨ ਦਾ ਮੌਕਾ ਦਿੱਤਾ ਔਰ ਕੁਸ਼ਤੀ ਦੰਗਲ ਦੇ ਵਿੱਚ ਪਹੁੰਚ ਕੇ ਹੋਰ ਹਜ਼ਾਰਾਂ ਭੈਣ ਭਰਾਵਾਂ ਦੇ ਨਾਲ ਦਰਸ਼ਨ ਕਰਨ ਦਾ ਮੌਕਾ ਦਿੱਤਾ। ਸੋ ਮੈਂ ਆਪਣੀ ਪੂਰੀ ਟੀਮ ਵੱਲੋਂ ਦਿਲੋਂ ਸ਼ੁਕਰੀਆ ਕਰਦਾ ਭਾਜੀ ਹੋਰਾਂ ਦੀ, ਪੂਰੀ ਟੀਮ ਦਾ, ਭਾਜੀ ਹੋਰਾਂ ਦਾ। ਔਰ ਜਿਵੇਂ ਵੀਰ ਨੇ ਦੱਸਿਆ ਕਿ ਮੈਂ ਵੀ ਇੱਕ ਛੋਟੀ ਜਿਹੀ ਸੇਵਾ, ਇਨਸਾਨੀਅਤ ਦੀ ਸੇਵਾ ਹਰਿਆਣਾ, ਪੰਜਾਬ, ਰਾਜਸਥਾਨ, ਦਿੱਲੀ ਦੀਆਂ ਨਦੀਆਂ, ਨਾਲੇ, ਤਲਾਬ, ਇਹਨਾਂ ਦੇ ਵਿੱਚ ਨਿਭਾ ਰਿਹਾ ਔਰ ਪੱਚੀ ਸਾਲਾਂ ਤੋਂ ਇਹ ਸੇਵਾ ਦੇ ਦੌਰਾਨ ਮੈਂ ਚੌਵੀ ਹਜ਼ਾਰ ਲਵਾਰਿਸ ਲਾਸ਼ਾਂ ਨੂੰ ਆਖਰੀ ਵਾਰ ਉਹਨਾਂ ਦੇ ਪਰਿਵਾਰਾਂ ਤੱਕ ਪਹੁੰਚਾ ਚੁੱਕਿਆ, ਛੇ ਹਜ਼ਾਰ ਲੋਕਾਂ ਨੂੰ ਜਿੰਦਾ ਕੱਢ ਚੁੱਕੇ ਹਾਂ, ਨੌ ਸੌ ਤੋਂ ਜ਼ਿਆਦਾ ਗਾਵਾਂ, ਨੀਲ ਗਾਵਾਂ ਕੱਢ ਚੁੱਕੇ ਹਾਂ ਔਰ ਚੌਵੀ ਮਗਰਮੱਛ ਰੈਸਕਿਊ ਕੀਤੇ ਨੇ। ਇੱਕ ਮਗਰਮੱਛ ਮੇਰਾ ਤਿੰਨ ਕੁਇੰਟਲ ਦਸ ਕਿਲੋ ਦਾ, ਹਿੰਦੁਸਤਾਨ ਦਾ ਸਭ ਤੋਂ ਵੱਡਾ ਮਗਰਮੱਛ, ਜਿਹਦੇ ਵਾਸਤੇ ਕ੍ਰੋਕੋਡਾਈਲ ਆਫ ਇੰਡੀਆ the award ਵੀ ਮਿਲਿਆ ਹੋਇਆ। ਤੇ ਮੇਰੀ ਸੋਚ ਸਿਰਫ ਇਹੀ ਹੈ ਕਿ ਜੋ ਵੀ ਸੇਵਾ ਪਰਮਾਤਮਾ ਲਾਂਦਾ ਹੈ, ਹਰ ਬੰਦੇ ਨੂੰ ਹਰ ਕਰਮ ਦੇ ਕੇ ਧਰਤੀ ਤੇ ਘੱਲਿਆ ਜਾਂਦਾ, ਉਹਦੀ ਸੇਵਾ ਦਾ ਥਾਪੜਾ ਦੇ ਕੇ ਘੱਲਿਆ ਜਾਂਦਾ। ਸਾਡੇ ਲੇਖੇ ਵੀ ਪਰਮਾਤਮਾ ਨੇ ਛੋਟੀ ਜਿਹੀ ਸੇਵਾ ਲਾਈ ਏ। ਸੋ ਅਸੀਂ ਲਗਾਤਾਰ ਗਰਮੀਆਂ ਹੋਣ, ਸਰਦੀਆਂ ਹੋਣ, ਚਾਹੇ ਚਾਲੀ ਫੁੱਟ ਪਾਣੀ ਹੋਵੇ, ਚਾਹੇ ਪੰਜਾਹ ਫੁੱਟ ਪਾਣੀ ਹੋਵੇ, ਜਿੰਦੇ ਮਗਰਮੱਛਾਂ ਦੇ ਨਾਲ ਟੱਕਰਾਂ ਲਾ ਕੇ ਛੋਟੀ ਜਿਹੀ ਸੇਵਾ ਨਿਭਾ ਰਹੇ ਹਾਂ। ਔਰ ਇਹ ਸੇਵਾ ਦੌਰਾਨ ਹਰਿਆਣਾ ਦੇ ਐਸ ਪੀ I ਜੀ ਤੋਂ ਲੈ ਕੇ ਰਾਸ਼ਟਰਪਤੀ ਅਵਾਰਡ ਤੋਂ ਲੈ ਕੇ ਪੰਜ ਸੌ ਪੱਚੀ ਅਵਾਰਡ ਸਨਮਾਨ ਸਾਡੀ ਟੀਮ ਨੂੰ ਹੁਣ ਤੱਕ ਮਿਲ ਚੁੱਕੇ ਨੇ। ਸੋ ਇੱਕ ਵਾਰ ਫਿਰ ਬਾਬਾ ਅਜੈਬ ਸਿੰਘ ਜੀ ਫੱਕਰ, ਭਾਜੀ ਕੁੱਕੂ ਗਿੱਲ ਜੀ, ਸੁੱਖੀ ਵੀਰ, ਸਾਰੇ ਭਰਾਵਾਂ ਦਾ, ਭੈਣਾਂ ਦਾ ਬਹੁਤ ਬਹੁਤ ਦਿਲੋਂ ਸ਼ੁਕਰੀਆ ਜਿਨ੍ਹਾਂ ਕੁਰੂਕਸ਼ੇਤਰ ਤੋਂ ਬੁਲਾ ਕੇ ਅੱਜ ਪੰਜਾਬ ਦੀ ਪਾਵਨ ਧਰਤੀ ਤੇ ਬੁਲਾਇਆ ਹੈ। ਸਾਧਾਂ ਮਹਾਂਪੁਰਸ਼ਾਂ ਦੇ ਦਰਸ਼ਨ ਕਰਾਏ ਨੇ, ਵੀਰਾਂ ਦੇ ਦਰਸ਼ਨ ਕਰਾਏ ਨੇ। ਸੋ ਸਾਰਿਆਂ ਦਾ ਤਹਿ ਦਿਲ ਤੋਂ ਸ਼ੁਕਰੀਆ।
ਕੋਟਲਾ
ਆਰਿਫ ਰਾਈਏਵਾਲ, ਸਦੀਕ ਰੋਡ ਮਜਾਰਾ।
ਬਾਈ ਰਜਾਕ ਮਲੇਰਕੋਟਲਾ ਪੁੱਜਿਆ, ਜੋੜੀ ਕਰਾ ਦਈਏ ਪਹਿਲਵਾਨ ਜੀ।
ਸ਼ਿਵ ਬਿਲਕੁਲ, ਜਸ਼ਨ ਵੀ ਤਿਆਰ ਖੜਾ, ਉਹ ਕੁਲਵੀਰ ਵੀ ਖਾੜਾ ਆ। ਕੁਲਵੀਰ ਆ ਜਾ ਬਈ ਜੰਮੂ ਵਾਲਿਆ, ਸ਼ਾਬਾਸ਼।
ਖੜ ਜਾਓ, ਖੜ ਜਾਓ ਮਾੜਾ ਜਿਹਾ। ਪਹਿਲਾਂ ਆਰਿਫ ਤੇ ਸਦੀਕ, ਉਸ ਤੋਂ ਬਾਅਦ ਸ਼ਾਕਿਬ ਰਾਈਏਵਾਲ, ਬੋਬੀ ਪਟਿਆਲਾ, ਮਿੰਟੂ ਬਲਾਚੌਰ, ਕਰਨ ਜਲੰਧਰ, ਉਸ ਤੋਂ ਬਾਅਦ ਕੁਲਵੀਰ ਜੰਮੂ ਤੇ ਜਸ਼ਨ।
ਬਾਈ ਰਜਾਕ ਪੁੱਜੇ, ਪਲੀਜ਼ ਬੇਨਤੀ ਆ, ਭਲਵਾਨਾਂ ਨੂੰ ਟਾਈਮ ਦਿੱਤਾ। ਨਿਸ਼ਾਂਤ ਪਹਿਲਵਾਨ ਪੁੱਜੇ ਅਖਾੜੇ ਵਿੱਚ ਬਈ।
ਰਾਜ ਮਹਾਰਾਸ਼ਟਰ, ਅਮਿਤ ਬਗਰੋੜ ਵਿੱਚ ਆ ਬਈ ਅਮਿਤ।
ਸੋ ਫਿਲਹਾਲ ਪਹੁੰਚ ਗਏ ਆ ਔਰ ਉਹ ਦਸ ਮੋਟਰਸਾਈਕਲਾਂ ਔਰ ਇੱਕ ਅਲਟੋ ਗੱਡੀ ਹੈ ਜਿਹੜੀ ਅੱਜ ਇੱਥੇ ਪਹਿਲਵਾਨਾਂ ਨੂੰ ਦਿੱਤੀ ਜਾਣੀ ਹੈ। ਸੋ ਧੰਨਵਾਦ ਸੱਚਖੰਡ ਵਾਸੀ ਬਾਬਾ ਪ੍ਰੀਤਮ ਸਿੰਘ ਜੀ ਔਰ ਬਾਬਾ ਅਜੈਬ ਸਿੰਘ ਜੀ। ਸੋ ਫਿਲਹਾਲ ਪਹੁੰਚੇ ਸਾਂ
ਨੂੰ ਆਂਦੀ ਜਾਂਦੀ ਆ।
ਬਹੁਤ ਬਹੁਤ ਧੰਨਵਾਦ ਹੈ।
ਸੱਚਖੰਡ ਵਾਸੀ ਬਾਬਾ ਪ੍ਰੀਤਮ ਸਿੰਘ ਜੀ ਮੋਇਆਂ ਦੀ ਮੰਡੀ ਔਰ ਸੰਤ ਬਾਬਾ
ਸ਼ਿਵ ਸੋਨੂ ਵਾਲੀ ਪਰਚੀ ਹੈ ਕੋਈ ਸੋਨੂ ਬਲੇਦਾਰ?
ਆ ਸੋਨੂ ਜਲੰਧਰ, ਰਾਜਾ ਬਲਾਚੌਰ,
ਅਜੈਬ ਸਿੰਘ ਜੀ ਫੱਕਰ ਤੇ ਕਬੱਡੀ ਕੁਸ਼ਤੀ
ਠੀਕ ਹੈ,
ਇਹ ਲੱਗੀ
ਹਾਂ ਲੱਗੀ ਹੈ।
ਟੂਰਨਾਮੈਂਟ ਸੀ। ਬਹੁਤ ਵਧੀਆ, ਬਹੁਤ ਭਰਾ ਮਿਲੇ, ਭੈਣਾਂ ਮਿਲੀਆਂ, ਮਾਨ ਸਨਮਾਨ ਪਿਆਰ ਮਿਲਿਆ। ਔਰ ਦੀਪ ਕੋਕੀ ਭਾਜੀ ਕੈਨੇਡਾ ਵਾਲੇ ਔਰ ਗੁੱਗੂ ਗਿੱਲ
ਉਧਰ
ਸੁਖਮਨ ਡੇਰਾ ਬਾਬਾ ਨਾਨਕ ਗੈਰੀ ਵਾਲੋਵਾਲ
ਭਾਜੀ ਦੁਬਈ ਵਾਲੇ, ਹੋਰ ਬਹੁਤ ਭਰਾ ਸਨ ਜਿਨ੍ਹਾਂ ਨੇ ਮਾਨ ਸਨਮਾਨ ਕੀਤਾ।
ਇਹ ਪਹਿਲਾਂ ਧਿਆਨ ਦਿਓ, ਗੁਰਜੀਤ ਹੋਰਾਂ ਆ ਗਿਆ, ਗੁਰਜੀਤ ਭਾਗੋ ਮਾਜਰਾ।
ਸੋ ਫਿਲਹਾਲ ਜੰਗਲਾਂ 'ਚ ਮੰਗਲ ਬਾਬਾ ਜੀ ਨੇ
ਹੈਲੋ,
ਗੁਰਜੀਤ ਤੇ
ਲਾਏ ਨੇ, ਬਹੁਤ ਵਧੀਆ ਡੇਰਾ ਬਣਾਇਆ ਹੋਇਆ ਨਾ ਜੰਗਲ ਦੇ ਵਿੱਚੋਂ
ਹਾਂ, ਇਹ ਦੋਨੋਂ ਬਾਹਰ ਆ ਗਿਆ, ਸੰਧੀ ਰਾਮੇ ਵਾਲ ਤੇ ਗੁਰਜੀਤ।
ਕਰਾ ਦਿਓ ਜੀ ਕੁਸ਼ਤੀ।
ਵਿੱਚ, ਤੇ ਬਹੁਤ ਵੱਡਾ ਕੁਸ਼ਤੀ ਦੰਗਲ ਮੇਲਾ।
ਲੱਖਾ ਪ੍ਰਧਾਨ ਜੀ, ਉਹ ਪੁਆਇੰਟ ਪ੍ਰਧਾਨ ਜੀ, ਜਿਹੜੀ ਬੱਤੀ ਕੁਸ਼ਤੀ ਪੁਆਇੰਟ ਕਰਾਉਣੀ ਉਹ ਕਰਾਉਂਦੇ ਪਲੀਜ਼।
ਜਿੱਥੋਂ ਤੱਕ ਨਜ਼ਰ ਰਹੇਗੀ ਤੁਹਾਡੀ, ਗੱਡੀਆਂ ਹੀ ਗੱਡੀਆਂ ਖੜੀਆਂ ਨੇ ਹਜ਼ਾਰਾਂ ਦੀ ਤਾਦਾਦ 'ਚ।
ਆਸ਼ੀਸ਼ ਆ ਜਾਓ, ਫੋਟੋ ਕਰਾ ਲਈਏ।
ਪੂਰੇ ਇੰਡੀਆ ਦੇ ਵਿੱਚੋਂ ਮੈਂ ਕਹਿੰਦਾ ਪਹਿਲਵਾਨ ਇੱਥੇ ਪਹੁੰਚੇ ਨੇ, ਕੋਈ ਰੋਹਤਕ ਦਾ, ਕੋਈ ਹਰਿਆਣੇ ਤੋਂ, ਕੋਈ ਦਿੱਲੀ ਤੋਂ, ਕੋਈ ਮਥੁਰਾ ਤੱਕ ਦੀਆਂ ਆਵਾਜ਼ਾਂ
ਆ ਗਿਆ ਜੀ ਆਸ਼ੀਸ਼, ਆ ਗਿਆ। ਕਿਹਨੂੰ ਕਿਹਨੂੰ ਪਾਇਆ ਗੋਟਾ?
ਭਾਈ ਇਹ ਕੁਸ਼ਤੀ ਬਰਾਬਰ ਆ।
ਮੈਂ ਸੁਣੀਆਂ।
ਈਰਾਨ ਤੋਂ ਵੀ ਆਏ ਜੀ ਈਰਾਨ ਤੋਂ
ਹਾਂ
ਇਸ ਕੁਸ਼ਤੀ ਨੂੰ
ਵੀ, ਹਾਂਜੀ।
ਹਾਂ, ਤੇ ਈਰਾਨ ਤੱਕ ਦੇ ਪਹਿਲਵਾਨ, ਈਰਾਨ ਤੱਕ ਦੇ ਪਹਿਲਵਾਨ ਵੀਰ ਕਹਿੰਦਾ ਆਇਆ।
ਆਸ਼ੀਰਵਾਦ ਦੇਣ ਦੇ ਲਈ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਐਮਐਲਏ ਸਾਹਿਬ ਦਿਨੇਸ਼ ਚੱਢਾ ਜੀ ਮੈਦਾਨ ਦੇ ਵਿੱਚ ਹੋਣਗੇ।
ਸੋ ਇਹਨਾਂ ਦੀ ਪੂਰੀ ਟੀਮ ਦਾ, ਕੋਕੀ ਭਾਜੀ, ਦੀਪ ਭਾਜੀ ਕੈਨੇਡਾ, ਗੁੱਗੂ ਗਿੱਲ ਭਾਜੀ ਦੁਬਈ ਵਾਲੇ, ਬਾਬਾ ਜੈਬ ਸਿੰਘ ਜੀ ਫੱਕਰ ਔਰ ਪੂਰੇ ਪੰਜਾਬ ਦੇ ਜਿੰਨੇ ਵੀ ਇੱਥੇ ਭੈਣ ਭਰਾ ਪਹੁੰਚੇ ਨੇ,
ਬੱਤੀਆਂ ਬਾਲੀਆਂ, ਜਿਹਨਾਂ ਚੋਂ ਪਹਿਲੀ ਬੱਤੀ ਬਾਲੀ ਆਪਾਂ ਸ਼ੁਰੂ ਕਰਾਉਣ ਜਾ ਰਹੇ ਹਾਂ ਚੀਨੂ ਤੇ ਆਸ਼ੀਸ਼ ਮਾਮੂਪੁਰ।
ਲੱਖਾ ਪ੍ਰਧਾਨ ਜੀ, ਕਰਾਓ ਕੁਸ਼ਤੀ ਪਲੀਜ਼।
ਸਾਰਿਆਂ ਦਾ ਦਿਲੋਂ ਸ਼ੁਕਰੀਆ। ਭਾਜੀ ਆਪਣਾ ਨਾਮ ਕੀ?
ਗੁਰਦੀਪ
ਰੋਬੀ ਹੈ ਜੀ, ਕੀਰਤਪੁਰ ਤੋਂ।
ਰੋਬੀ ਵੀਰ ਆਪਣੇ ਨਾਲ ਰਹੇ ਨੇ, ਲੰਗਰ ਪ੍ਰਸ਼ਾਦਾ ਵੀ ਛਕਿਆ।
ਆ ਮੇਰਾ ਕਰਦੀ ਗੁਰਜੀਤ ਪਹਿਲਵਾਨ ਭਾਗੋ ਮਾਜਰਾ ਤੇ ਸੰਨੀ ਪਹਿਲਵਾਨ ਦੇ ਰਾਮੇ ਵਾਲ ਸੈਂਟਰ ਤੇ ਚੱਲੀ ਜਾਣ ਕੁਸ਼ਤੀ ਬੜੀ ਵਧੀਆ ਕੁਸ਼ਤੀ ਹੈ
ਇੱਕ ਹੋਰ ਵੀਰ ਆਪਣੇ ਨਾਲ ਹੈ, ਆਪਣਾ ਕੀ ਨਾਮ ਹੈ?
ਜਸਵਿੰਦਰ ਸਿੰਘ ਜੀ।
ਨੌਜਵਾਨਾਂ ਦਰਮਿਆਨ।
ਜਸਵਿੰਦਰ ਸਿੰਘ। ਤੇ ਬਹੁਤ ਵਧੀਆ ਮੇਲਾ ਪੰਜਾਬ ਦੀ ਧਰਤੀ ਤੇ ਪਹੁੰਚੇ ਸਾਂ ਤੇ ਬਹੁਤ ਦਿਲ ਖੁਸ਼ ਹੋਇਆ, ਬਹੁਤ ਮਾਨ ਸਨਮਾਨ ਮਿਲਿਆ।
ਚਲੋ ਲੋ ਪਰਚੀ ਉਧਰ। ਭਾਈ ਮਨਜੀਤ ਜੌੜਾ ਅਜੇ ਦੋਰਾਹਾ।
ਸੋ ਦਿਲੋਂ ਸ਼ੁਕਰੀਆ ਸਾਰੇ ਵੀਰਾਂ ਦਾ। ਮਿਲਦੇ ਆ ਜੀ ਇੱਕ ਹੋਰ ਵੀਡੀਓ ਦੇ ਨਾਲ। ਆਖਰੀ ਉਮੀਦ ਫਾਊਂਡੇਸ਼ਨ, Gotakhor Pargat Singh.
ਉਧਰ ਸਰਦਾਰ ਜੀ ਬੈਠੇ ਆ ਜੀ।